मोलित चीमा मेरा नाम अमोल चीमा मे मेरी उम्र है साल मेरे स्कूल का नाम है गवर्नमेंट प्राइमरी स्कूल बॉम्बे तो आए सी अमेरिका तो आए तो आए सी अमेरिका तो भी आए बहुत ज़्यादा वधाइया मिली हाली फिर स्टेट तो उत्तरी थी सब देखो अलाना शुरू हो गए बस एक दो दिन उन्हें फोन किया तो उन्होंने भी हम फोन करता मैं बड़िया बधाइया मिली वैसे ही ਅੱਗੇ ਕਿੱਥੇ ਜਾਣਾ ਕਰੀ ਮੋੜ ਕਿੱਥੇ ਮਗਰ ਅਮਰੀਕਾ ਮੇ ਮਮਾ ਦੀ ਦਾਦਾ ਸਪੋਰਟ ਮੇਰੇ ਮਮਾ ਮੇਰੇ ਭਾਬੀ ਮੇਰੇ ਦੋ ਛੋਟੇ ਭਰਾ ਤੇ ਇੱਕ ਹੋਰ ਵੱਡਾ ਭਰਾ ਹਿੰਦਾ ਤਾਂ ਮੈਂ ਨਾਇਮਾ ਸੁਧਿਆਣਾ ਚਾਹਨੀਆ ਜਿਹੜੇ ਵੀ ਆਪਣੇ ਬੱਚਿਆਂ ਨੂੰ ਲੋਕ ਦੇ ਆ ਕਿ ਤੁਸੀਂ ਇਹ ਡਾਂਸ ਨਾ ਕਰੋ ਪੜਾਈ ਵੱਲ ਫੋਕਸ ਕਰੋ ਉਹਨਾਂ ਨੂੰ ਪੜਾਈ ਵੱਲ ਵੀ ਫੋਕਸ ਕਰਨਾ ਚਾਹੀਦਾ ਤੇ ਡਾਂਸ ਵੱਲ ਵੀ ਫੋਕਸ ਕਰੇ ਮੁਸਤੈ ਸਾਰਿਆਂ ਨੂੰ ਮੈਂ ਦੇਖਾ ਚੀਮਾ ਮੈਂ ਮੋਲੀ ਚੀਮਾ ਦੀ ਮਮਾ ਮੈਂ ਅੱਜ ਇੰਨੀ ਖੁਸ਼ ਹਾਂ ਨਾ ਕਿ ਮੈਂ ਦੱਸ ਨਹੀਂ ਸਕਦੀ ਕਿ ਮੇਰੇ ਅੰਦਰ ਇੰਨੀ ਖੁਸ਼ੀ ਜਾਗਦੀ ਵੀ ਕਿ ਮੈਂ ਆਪਣੇ ਬੱਚੇ ਦਾ ਹੁਨਰ ਨਹੀਂ ਮਰਨ ਦਿੱਤਾ ਆਪਣੇ ਬੱਚੇ ਦੀ ਖਵਾਇਸ਼ਾਂ ਨਹੀਂ ਮਰਨ ਦਿੱਤੀਆਂ ਕਿਉਂਕਿ ਛੋਟੀ ਸੀ ਨਾ ਤੇ ਉਹ ਜਿਸ ਕੰਮ ਨੂੰ ਕਹਿੰਦੀ ਸੀ ਨਾ ਮੈਂ ਉਸੇ ਕੰਮ ਨੂੰ ਜਾਣ ਦਿੱਦੀ ਸੀ ਕਈ ਲੋਕਾਂ ਨੇ ਬੜਾ ਤਰਾਏ ਸੀਗਾ ਕਿ ਇੱਧਰ ਜਾਣਾ ਕਿ ਬੱਚੇ ਨੂੰ ਤੁਸੀਂ ਸਹੀ ਲਾਈਨ 'ਚ ਪਾਓ ਪੜਾਈ ਲਿਖਾਈ 'ਚ ਪੜਾਈ ਲਿਖਾਈ 'ਚ ਬਹੁਤ ਵਧੀਆ ਚੱਲਦੀ ਆ ਗਵਰਨਮੈਂਟ ਸਕੂਲ ਪੜ੍ਹਦੀ ਆ ਨਾ ਕਿ ਪ੍ਰਾਈਵੇਟ ਕਿ ਸੇ ਪੜਦੀ ਹੈ گورਨ ਸਕੂਲ ਜਾ ਕੇ ਵੀ ਉਹ ਪ੍ਰਾਈਵੇਟ ਤੋਂ ਵੀ ਜ਼ਿਆਦਾ ਤਾਂ ਆ ਕੁਝ ਲੋਕਾਂ ਨੂੰ ਬੜੀ ਸ਼ਰਮਿੰਦਗੀ ਬੜੀ ਲਾਚਾਰੀ ਹੁੰਦੀ ਕਿ ਇਸ ਕੰਮ ਚ ਨਾ ਸਕੂਲ ਦਾ ਨਾਮ ਨਹੀਂ ਬੋਲਣਾ ਕਿਉਂ ਨਹੀਂ ਜਿਸ ਕੰਮ ਚ ਬੱਚਾ ਜਦੋਂ ਸਿੱਖਾਨੇ ਆ ਪੀਨੇ ਆ ਅਸੀਂ ਸ਼ਰਮਦੇ ਆ ਇਸ ਕੰਮ ਦੇ ਵਿੱਚ ਵੀ ਸ਼ਰਮੰਦਗੀ ਕੋਈ ਲੋੜ ਨਹੀਂ ਆ ਜਿਸ ਕੰਮ ਚ ਬੱਚੇ ਦਾ ਰੁਝੇਵਾ ਉਸ ਕੰਮ ਚ ਕਰਨਾ ਚਾਹੀਦਾ ਹੁਣ ਮੇਰੀ ਬੇਟੀ ਕ੍ਰਾਊਨ ਜਿੱਤ ਕੇ ਆਈ ਆ ਸਾਡੇ ਸਾਰੇ ਰਿਸ਼ਤੇਦਾਰਾਂ ਨੂੰ ਸਾਡੇ ਸਾਰੇ ਸ਼ਹਿਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਸਾਡਾ ਬੱਚਾ ਵੀ ਕੋਈ ਗਿਆ ਇਹ ਜਿੱਥੇ ਗਈ ਸੀ ਨਾ ਦਿੱਲੀ ਦੇ ਵਿੱਚ ਉਥੇ ਅਲੱਗ-ਅਲੱਗ ਸ਼ਹਿਰ ਤੋਂ ਅਲੱਗ-ਅਲੱਗ ਮੁਲਕ ਤੋਂ ਸਾਰੇ ਬੱਚੇ ਆਏ ਦੇ ਸੀ ਜਿੰਨੇ ਚ ਕੋ ਬਟਾਲੇ ਚ ਨਹੀਂ ਮਿਲਣ ਲੱਗਦਾ ਪੰਜਾਬ ਤੋਂ ਇਕੱਲੇ ਬੱਚਾ ਗਿਆ ਦਾ ਸੀ ਉਸ ਚੀਜ਼ ਦੀ ਖੁਸ਼ੀ ਆ ਬਾਕੀ ਇਸ ਚੀਜ਼ ਦੀ ਖੁਸ਼ੀ ਆ ਕਿ ਬਟਾਲੇ ਸ਼ਹਿਰ ਤੋਂ ਬਟਾਲੇ ਸ਼ਹਿਰ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਆ ਇੱਕ ਹੁਨਰਾਂ ਦੀ ਧਰਤੀ ਆ ਇਹਦੇ ਚ ਬਹੁਤ ਹੁਨਰ ਰਵਾ ਛੇ ਬਟਾਲਵੀ ਚ ਵੀ ਇੱਥੋਂ ਸੀਗੇ ਉਸ ਧਰਤੀ ਤੇ ਪੈਦਾ ਹੁੰਦਾ ਇਹਦਾ ਇਹ ਮਤਲਬ ਆ ਕਿ ਇਹਨੂੰ ਵਿਰਾਸਤ ਚ ਸਭ ਕੁਝ ਮਿਲਿਆ ਨਾ ਇਹਨੂੰ ਕਿਸੇ ਕੋ ਪੁੱਛਣ ਦੀ ਲੋੜ ਆ ਨਾ ਕਿਸੇ ਨੂੰ ਦੱਸਣ ਦੀ ਲੋੜ ਆ 3 ਸਾਲ ਤੋਂ ਲਾ ਕੇ ਹੁਣ 8 ਸਾਲ ਦੀ ਹੋ ਗਈ ਆ ਤੇ ਮਤਲਬ ਕਿ ਰੈਗੂਲਰ ਚਲਦੀ ਰਹੀ ਕਈ ਥਾਵਾਂ ਤੇ ਨਿਰਾਸ਼ਾ ਵੀ ਮਿਲੀ ਆ ਮੈਂ ਨਹੀਂ ਕਹਿੰਦੀ ਨਹੀਂ ਕਿ ਹਰ ਥਾਂ ਤੇ ਖੁਸ਼ੀ ਮਿਲਦੀ ਆ ਤੇ ਪਰ ਇਹ ਵਾਕਿ ਅਸੀਂ ਬੱਚੇ ਦਾ ਨਾ ਹੌਸਲਾ ਨਹੀਂ ਟੁੱਟਣ ਦਿੱਤਾ ਅੱਜ ਬੱਚਾ ਸਾਡਾ ਜਦੋਂ ਕ੍ਰਾਊਨ ਲੈ ਕੇ ਆਇਆ ਵਾ ਐਨੀ ਵੱਡੀ ਸ਼ਹਿਰ ਦੇ ਵਿੱਚ ਬਗਾਨੇ ਸ਼ਹਿਰ ਦੇ ਵਿੱਚ ਜਾ ਕੇ ਬੱਚੇ ਇਕੱਲੇ ਨੇ ਜਾ ਕੇ ਆਪਣੇ ਹੁਨਰ ਦੀ ਇੱਕ ਹੁਨਰ ਬਾਹਰ ਕੱਢਿਆ ਲੋਕਾਂ ਦਾ ਮੈਸੇਜ ਵਧੀਆ ਦਿੱਤਾ ਦੂਜੀ ਗੱਲ ਆ ਕਿ ਪ੍ਰੈਸ ਵਾਲੇ ਭਰਾਵਾਂ ਦਾ ਬਹੁਤ ਜਿਆਦਾ ਧੰਨਵਾਦ ਆ ਕਿਉਂਕਿ ਆਪਾਂ ਘਰ ਬੈਠੇ ਵੀ ਬੱਚੇ ਨੂੰ ਮਸ਼ਹੂਰ ਨਹੀਂ ਕਰ ਸਕਦੇ ਨਾ ਬੱਚੇ ਦਾ ਹੁਨਰ ਬਾਹਰ ਕੱਢ ਸਕਦੇ ਆ ਸਿਰਫ ਇੱਕ ਪ੍ਰੈਸ ਦਾ ਐਸਾ ਜਰੀਆ ਆ ਜੋ ਘਰ-ਘਰ ਹਰ ਇੱਕ ਘਰ ਦੇ ਵਿੱਚ ਇਹ ਖੁਸ਼ੀ ਪੈਦਾ ਮਤਲਬ ਕਿ ਜਾਣੀ ਹੁਣ ਖੁਸ਼ੀ ਪੈਦਾ ਹੋਏ ਹੋਸ਼ਾਰ ਕੋਈ ਹੁੰਦਾ ਵਾ ਮੰਨ ਲਓ ਕਿ ਮੇਰੀ ਬੇਟੀ ਦੀ ਵੀਡੀਓ ਜਾਏਗੀ ਸਾਰਾ ਨੇ ਖੁਸ਼ ਹੋਣਾ ਹਰ ਇੱਕ ਪੇਰੈਂਟਸ ਨੇ ਉਹਨਾਂ ਨੂੰ ਹਰ ਇੱਕ ਨੂੰ ਲੱਗਣਾ ਕਿ ਸਾਡੇ ਬੱਚੇ ਵੀ ਐਸ ਮਕਾਮ ਤੇ ਪਹੁੰਚਣ ਕਿ ਖੁਸ਼ ਹੋਣ ਪਰ ਅੱਗੇ ਹਿੰਮਤ ਕਿਸੇ ਨੇ ਨਹੀਂ ਕਰਦਾ ਹਿੰਮਤ ਕਰੋ ਬੱਚੇ ਨੂੰ ਜਾਣ ਦਿਓ ਕੋਈ ਵੀ ਕੰਮ ਛੋਟਾ ਜਾਂ ਵੱਡਾ ਜਾਂ ਕੋਈ ਹੁਨਰ ਘਟਿਆ ਵਧਿਆ ਨਹੀਂਦਾ ਹਰ ਇੱਕ ਹੁਨਰ ਨੂੰ ਹਰ ਇੱਕ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੁਣ ਮੇਰੀ ਬੇਟੀ ਆ ਛੋਟੀ ਬੇਟੀ ਮੇਰੀ ਬੇਟੀ ਨੂੰ ਤੁਹਾਡੀ ਸਾਰਿਆਂ ਦੀ ਬੇਟੀ ਤੁਸੀਂ ਬਹੁਤ ਪਿਆਰ ਦਿੰਦੇ ਧੰਨਵਾਦ ਹੈ ਸੋ ਹੁਣ ਅੱਗੇ ਦੀ ਕਿੱਥੇ ਦੀ ਤਿਆਰੀ ਹੈ ਤੇ ਕਿੰਨੀ ਕਿ ਮਿਹਨਤ ਕਰਨੇ ਪੈਂਦੀ ਬੱਚਾ ਛੋਟਾ ਹੈ ਉਹਨੂੰ ਸਮਝਾਉਣਾ ਵੀ ਪੈਂਦਾ ਹੈ ਅੱਗੇ ਕਿੱਥੇ ਦੀ ਤਿਆਰੀ ਹੋਣਾ ਦੇਖੋ ਜਿਹੜਾ ਹੁਨਰ ਵਾ ਉਹ ਤੇ ਨਿਕਲ ਕੇ ਬਾਹਰ ਆਪ ਹੀ ਆ ਜਾਂਦਾ ਮਿਹਨਤ ਮੈਂ ਨਹੀਂ ਨਹੀਂ ਕਰਦੀ ਮੈਂ ਝੂਠੀ ਬੋਲੀ ਉਨੇ ਕੋਦੀ ਬੜੀ ਮਿਹਨਤ ਕਰ ਲੈਂਦੀ ਹੈ ਸਿਰਫ ਜਾਣਾਂ ਦੀ ਮੇਰੇ ਮਿਹਨਤ ਵਾ ਹੁਣ ਇੱਕ ਸ਼ਸ਼ਮਿਤਾ ਮੈਮ ਆ ਐਕਟਰਸ ਵਾ ਉਹ ਸਾਰੇ ਜਾਣਦੇ ਆ ਮੋਡਲਿੰਗ ਵਾ ਐਕਟਰ ਵੀ ਆ ਉਹਨਾਂ ਦੇ ਇੱਕ ਮੈਸੇਜ ਆਇਆ ਹੈ ਵਾ ਕਿ 2025 ਦੇ ਵਿੱਚ ਬੱਚੇ ਨੂੰ ਜੇ ਅਸੀਂ ਉਹਨਾਂ ਦਾ ਰਜਿਸਟ੍ਰੇਸ਼ਨ ਕਰਾਉਂਦੇ ਆ ਉਤਪਨ ਇੰਡੀਆ ਦੇ ਸਾਰੇ ਸ਼ਹਿਰਾਂ ਚ ਹੋ ਕੇ ਆਏਗੀ ਕੋਈ ਵੱਡਾ ਲਾ ਲਓ ਕਲਕੱਤਾ ਲਾ ਲਓ ਬੰਬੇ ਲਾ ਲਓ ਗੋਆ ਲਾ ਲਓ ਚੰਡੀਗੜ੍ਹ ਲਾ ਲਓ ਦਿੱਲੀ ਸਾਰੇ ਸ਼ਹਿਰਾਂ ਚ ਹੋ ਕੇ ਆਏਗੀ ਛੋਟੇ ਤੋਂ ਵੱਡੇ ਤੱਕ ਉਸ ਤੋਂ ਬਾਅਦ ਇਹ 2026 ਚ ਜਾਏਗੀ ਲੰਡਨ ਦੁਬਈ ਤੇ ਮਸਕਤ